ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਪਰ। ਅੱਜ ਦੀ ਵੀਡੀਓ ਦਾ ਵਿਸ਼ਾ, ਜਿੱਥੇ ਤੁਹਾਡੇ ਨਾਲ ਕੋਈ ਨਾ ਖੜ੍ਹੇ ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਆ ਕੇ ਖੜ੍ਹਦੇ ਹਨ। ਸਾਨੂੰ ਕਦੀ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਸਾਡੀ ਜ਼ਿੰਦਗੀ ਵਿੱਚ ਦੁੱਖ ਆ ਗਏ, ਹੁਣ ਅਸੀਂ ਕੀ ਕਰੀਏ। ਸਾਨੂੰ ਸਭ ਕੁਛ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਸਿੰਘ ਫੌਜਾਂ 'ਤੇ ਛੱਡ ਦੇਣਾ ਚਾਹੀਦਾ। ਗੁਰੂ ਦੀਆਂ ਲਾਡਲੀਆਂ ਫੌਜਾਂ 'ਤੇ ਛੱਡ ਕੇ ਬੇਫਿਕਰੇ ਬੇਪਰਵਾਹੀ ਹੋ ਜਾਣਾ ਚਾਹੀਦਾ। ਜੋ ਕਰਨਗੇ ਠੀਕ ਕਰਨਗੇ, ਉਹਨਾਂ ਦਾ ਹੀ ਆਸਰਾ ਤੱਕਣਾ ਚਾਹੀਦਾ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣੇ ਦੁੱਖ ਉਹਨਾਂ ਨੂੰ ਦੱਸੋ। ਇਸ ਦੁਨਿਆਵੀ ਦੁਨੀਆ ਨੂੰ ਦੁੱਖ ਦੱਸਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਦੁਨੀਆ ਦੁੱਖ ਘੱਟ ਵੰਡਦੀ ਆ ਅਤੇ ਤਮਾਸ਼ਾ ਅਗਲੇ ਦੀ ਜ਼ਿੰਦਗੀ ਦਾ ਵੱਧ ਵੇਖਦੀ ਆ। ਇਸ ਕਰਕੇ ਸਾਨੂੰ ਕਦੀ ਵੀ ਦੁਨੀਆ ਅੱਗੇ ਦੁੱਖ ਨਹੀਂ ਦੱਸਣੇ ਚਾਹੀਦੇ। ਜਿਹੜਾ ਵੀ ਦੁੱਖ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਦੱਸੋ। ਉਹਨਾਂ 'ਤੇ ਆਸ ਭਰੋਸਾ ਰੱਖੋ ਕਿ ਸ਼ਹੀਦ ਸਿੰਘ ਫੌਜਾਂ ਮੇਰਾ ਜ਼ਰੂਰ ਦੁੱਖ ਦੂਰ ਕਰਨਗੀਆਂ, ਕਿਉਂਕਿ ਦੁਨੀਆ ਜਿਹੜੀ ਆ, ਇਹ ਜਿਹੜੀ ਆ ਨਾ, ਇਹ ਦੁੱਖ ਤਾਂ ਇਹਨਾਂ ਕੀ ਵੰਡਾਉਣਾ ਹੁੰਦਾ, ਇਹ ਤਾਨੇ ਦੇ ਦੇ ਕੇ ਅਗਲੇ ਬੰਦੇ ਨੂੰ ਮਾਰ ਦਿੰਦੀ ਆ। ਕਿਉਂਕਿ ਜੇ ਅਸੀਂ ਦੁੱਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੱਸਾਂਗੇ ਨਾ, ਉਹ ਤਾਨੇ ਤਾਂ ਨਾ ਦੇਣਗੇ, ਉਹ ਦੁੱਖ ਸਾਡਾ ਸੁਣਨਗੇ। ਬਹੁਤ ਪਿਆਰ ਨਾਲ ਵਾਹਿਗੁਰੂ ਜੀ ਆਪਣੇ ਕੋਲ ਬਿਠਾ ਕੇ ਸਾਡਾ ਦੁੱਖ ਸੁਣਦੇ ਆ, ਸਾਡਾ ਦੁੱਖ ਕੱਟਦੇ ਆ। ਇਸ ਕਰਕੇ ਜਿਹੜਾ ਵੀ ਦੁੱਖ ਦੱਸਣਾ, ਵਾਹਿਗੁਰੂ ਅਕਾਲ ਪੁਰਖ ਨੂੰ ਦੱਸੋ, ਸ਼ਹੀਦ ਸਿੰਘ ਫੌਜਾਂ ਨੂੰ ਦੱਸੋ। ਇਸ ਕਰਕੇ ਦੁਨੀਆ ਨੂੰ ਕੋਈ ਦੁੱਖ ਦੱਸਣ ਦੀ ਲੋੜ ਨਹੀਂ। ਜਦੋਂ ਵੀ ਅਰਦਾਸ ਕਰਨੀ ਆ, ਅਰਦਾਸ ਵਿੱਚ ਤਾਂ ਕਿਸੇ ਵੀ ਸ਼ਹੀਦ ਸਿੰਘ ਫੌਜ ਦਾ ਨਾਂ ਲੈਣਾ, ਚਾਹੇ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਧ ਸਿੰਘ ਜੀ, ਕਿਸੇ ਵੀ ਸ਼ਹੀਦ ਸਿੰਘ ਫੌਜ ਦਾ ਨਾਂ ਲੈ ਕੇ ਹਾਜ਼ਰ ਨਾਜ਼ਰ ਸਮਝਣਾ ਕਿ ਸਾਡੇ ਹਾਜ਼ਰ ਨਾਜ਼ਰ ਸਾਡੇ ਕੋਲ ਖੜ੍ਹੇ ਆ, ਤਾਂ ਅਸੀਂ ਦੁੱਖ ਦੱਸ ਰਹੇ ਹਾਂ ਅਤੇ ਸਾਡਾ ਦੁੱਖ ਸੁਣ ਰਹੇ ਆ। ਸ਼ਹੀਦ ਸਿੰਘ ਫੌਜਾਂ ਬਹੁਤ ਜਲਦੀ ਹਾਜ਼ਰ ਨਾਜ਼ਰ ਹੁੰਦੀਆਂ ਅਤੇ ਬਹੁਤ ਜਲਦੀ ਦੁੱਖ ਬੰਦੇ ਦਾ ਸੁਣਦੀਆਂ ਆ ਕੇ। ਇਸ ਕਰਕੇ ਕਦੀ ਵੀ ਹਿੰਮਤ ਨਾ ਹਾਰੋ, ਕਦੀ ਵੀ ਆਪਣਾ ਸਬਰ ਨਾ ਡੋਲਣ ਦਿਓ, ਹਮੇਸ਼ਾ ਆਸ ਭਰੋਸਾ ਵਾਹਿਗੁਰੂ ਅਕਾਲ ਪੁਰਖ 'ਤੇ ਰੱਖੋ। ਅਤੇ ਸਾਨੂੰ ਗੁਰਬਾਣੀ ਦਾ ਆਸਰਾ ਲੈਣਾ ਚਾਹੀਦਾ। ਜਿੰਨਾ ਅਸੀਂ ਟਾਈਮ ਲੋਕਾਂ ਕੋਲੋਂ ਦੁੱਖ ਫੋਲਣ 'ਤੇ ਲਾਉਂਦੇ, ਓਨਾ ਟਾਈਮ ਸਾਨੂੰ ਗੁਰਬਾਣੀ ਦਾ ਜਾਪ ਕਰਨਾ ਚਾਹੀਦਾ। ਸਾਨੂੰ ਦੁਨੀਆ ਨਾਲ ਬਹੁਤ ਘੱਟ ਬੋਲ ਚਾਲ ਰੱਖਣਾ ਚਾਹੀਦਾ, ਕਿਉਂਕਿ ਇਹ ਦੁਨੀਆ ਜਿਹੜੀ ਆ ਨਾ, ਇਹ ਜਿਹੜੀ ਆ ਗੱਲ ਮੂੰਹੋਂ ਨਿੱਕੀ ਜਾਂਦੇ ਹੁੰਦੇ ਕਿ ਗੱਲ ਮੂੰਹੋਂ ਨਿਕਲੇ ਤੇ ਤੈਨੂੰ ਮੈਂ ਪਿੰਡੋਂ ਕਢਾਵਾਂ। ਇਸ ਕਰਕੇ ਇਹ ਦੁਨੀਆ ਜਿਹੜੀ ਆ, ਅਗਲੇ ਬੰਦੇ ਨੂੰ, ਜਿਹੜਾ ਦੁਖੀ ਬੰਦਾ ਹੁੰਦਾ ਉਹਨੂੰ ਹੋਰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੀ, ਹੋਰ ਤਾਅਨੇ ਮਿਹਣੇ ਦਿੰਦੀ ਹੈ ਕਿ ਇਹ ਜੀਣ ਕਿਉਂ ਡਿਆ ਵਾ, ਇਹ ਮਰ ਕਿਉਂ ਨਹੀਂ ਗਿਆ, ਇਹ ਸਮਝਦੀ ਦੁਨੀਆ।
ਇਸ ਕਰਕੇ ਦੁਨੀਆ ਦਾ ਆਸਰਾ ਛੱਡ ਕੇ ਤੇ ਇੱਕੋ ਆਸਰਾ ਤੱਕੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਜੇ ਅੱਜ ਤੁਹਾਡੇ 'ਤੇ ਦੁੱਖ ਦੀ ਘੜੀ ਆ, ਉਹ ਖੁਸ਼ ਹੋ ਰਹੇ ਆ, ਹੋ ਸਕਦਾ ਕਿ ਤੁਹਾਡੇ ਨਾਲੋਂ ਡਬਲ ਦੁੱਖ ਉਹਨਾਂ ਦੀ ਝੋਲੀ ਵਿੱਚ ਪੈ ਜਾਣ। ਇਸ ਕਰਕੇ ਕਦੀ ਵੀ ਕਿਸੇ ਦੇ ਦੁੱਖ ਵਿੱਚ ਖੁਸ਼ ਨਹੀਂ ਹੋਣਾ ਚਾਹੀਦਾ।
ਜੇ ਅਸੀਂ ਕਿਸੇ ਦਾ ਦੁੱਖ ਵੰਡਾ ਨਹੀਂ ਨਾ ਸਕਦੇ ਤੇ ਉਹਦਾ ਦੁੱਖ ਵਧਾਉਣਾ ਵੀ ਨਹੀਂ ਚਾਹੀਦਾ ਉਹਨੂੰ ਤਾਅਨੇ ਮਿਹਣੇ ਦੇ ਕੇ। ਅਸੀਂ ਜਦੋਂ ਅਗਲੇ ਬੰਦੇ 'ਤੇ ਦੁੱਖ ਆਉਂਦਾ, ਅਸੀਂ ਭੁੱਲ ਜਾਂਦੇ ਹਾਂ ਕਿ ਸਾਡੇ 'ਤੇ ਵੀ ਹੋ ਸਕਦਾ ਕਿ ਦੁੱਖ ਆ ਜਾਣ। ਅਸੀਂ ਦੂਜਿਆਂ ਦੀ ਜ਼ਿੰਦਗੀ ਦਾ ਬੜਾ ਸਵਾਦ ਲੈਂਦੇ ਹਾਂ ਕਿ ਇਹਦੀ ਜ਼ਿੰਦਗੀ 'ਚ ਦੁੱਖ ਆਇਆ, ਇਹਨੂੰ ਹੋਰ ਤੰਗ ਕਰੋ, ਪਰੇਸ਼ਾਨ ਕਰੋ। ਕਿਉਂਕਿ ਪਰਮਾਤਮਾ ਇੱਥੇ ਹੀ ਆ, ਵਾਹਿਗੁਰੂ ਦੇ ਘਰ ਦੇਰ ਆ, ਅੰਧੇਰ ਨਹੀਂ ਹੈਗਾ। ਇਸ ਕਰਕੇ ਕਦੀ ਵੀ ਕਿਸੇ ਨੂੰ ਦੁੱਖ ਦੱਸਣ ਦੀ ਨਹੀਂ ਲੋੜ, ਸਿਰਫ ਦੁੱਖ ਦੱਸਣੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੱਸੋ, ਵਾਹਿਗੁਰੂ ਅਕਾਲ ਪੁਰਖ ਨੂੰ ਦੱਸੋ। ਵਾਹਿਗੁਰੂ
ਜਦੋਂ ਵੀ ਅਰਦਾਸ ਕਰਨੀ ਆ, ਸ਼ਹੀਦ ਸਿੰਘ ਫੌਜਾਂ ਨੂੰ ਹਾਜ਼ਰ ਨਾਜ਼ਰ ਸਮਝਣਾ, ਉਹਨਾਂ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਰਦਾਸ ਕਰਨੀ ਆ। ਉਹਨਾਂ ਅੱਗੇ ਬੇਨਤੀ ਅਰਜ਼ੋਈ ਕਰਨੀ ਆ ਕਿ ਵਾਹਿਗੁਰੂ ਤੇਰੇ ਤੋਂ ਬਿਨਾਂ ਮੇਰਾ ਕੋਈ ਨਹੀਂ, ਬਾਂਹ ਫੜਨੀ। ਜੇ ਇਸ ਦੁੱਖ ਦੀ ਘੜੀ ਵਿੱਚੋਂ ਬਾਹਰ ਕੱਢਣਾ ਤੇ ਵਾਹਿਗੁਰੂ ਤੁਸੀਂ ਮੈਨੂੰ ਕੱਢਣਾ, ਸ਼ਹੀਦ ਸਿੰਘ ਫੌਜੋ ਤੁਸੀਂ ਮੈਨੂੰ ਬਾਹਰ ਕੱਢਣਾ। ਵਾਹਿਗੁਰੂ ਅੱਗੇ ਆਪਣੇ ਸਾਰੇ ਦੁੱਖ ਰੱਖ ਦੇਣੇ ਆ ਤੇ ਵਾਹਿਗੁਰੂ ਜ਼ਰੂਰ ਦੁੱਖਾਂ ਵਿੱਚੋਂ ਬਾਹਰ ਕੱਢਦਾ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਜੋ ਹੋਰ ਭੈਣ ਭਰਾਵਾਂ ਨੂੰ ਵੀ ਮੋਟੀਵੇਸ਼ਨ ਮਿਲ ਸਕੇ ਤੇ ਸ਼ਹੀਦ ਸਿੰਘ ਫੌਜਾਂ ਉਹਨਾਂ ਦੇ ਵੀ ਦੁੱਖ ਕੱਟ ਸਕਣ। ਕਦੇ ਵੀ ਆਪਣੇ ਹੌਸਲੇ ਨੂੰ ਡੋਲਣ ਨਹੀਂ ਦੇਣਾ, ਵਿਸ਼ਵਾਸ ਤੇ ਭਰੋਸਾ ਵਾਹਿਗੁਰੂ ਉੱਪਰ ਰੱਖਣਾ। ਸੋ ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।